ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਗੁਰਮੇਜ ਸਿੰਘ, ਸਾਬਕਾ ਸਰਪੰਚ ਪਿੰਡ ਧੀਰਾ ਘਾਰਾ, ਜਿਲ੍ਹਾ ਫਿਰੋਜ਼ਪੁਰ ਜੀ। ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਚੈਨਲ ਦਾ ਧੰਨਵਾਦ ਕਰਦਾ, ਜਿਹੜੇ ਮੇਰੇ ਸਤਿਕਾਰਯੋਗ ਵੀਰ ਅੱਜ ਸਾਡੇ ਦੁੱਖ ਦੇ ਸਮੇਂ ਦੇ ਵਿੱਚ ਸਾਡੇ ਕੋਲ ਪਹੁੰਚੇ ਨੇ, ਉਹਨਾਂ ਦਾ ਧੰਨਵਾਦ, ਕਿਉਂਕਿ ਸਾਨੂੰ ਆਸ ਦੀ ਕਿਰਨ ਫੁੱਟੀ ਆ ਕਿ ਸਾਡੇ ਵੀਰ ਸਾਡੇ ਕੋਲ ਆਏ ਆ ਤੇ ਸਾਡੀ ਜਿਹੜੀ ਆ ਆਵਾਜ਼ ਆ, ਇਹ ਸਰਕਾਰਾਂ ਦੇ ਜਿਹੜੀਆਂ ਗੁੰਗੀਆਂ ਬੋਲੀਆਂ ਸਰਕਾਰਾਂ, ਉਹਨਾਂ ਦੇ ਕੰਨਾਂ ਤੱਕ ਪਹੁੰਚੂਗੀ। ਮੈਂ ਜੋ ਕਾਫੀ ਲੰਮੇ ਸਮੇਂ ਤੋਂ ਹੜ੍ਹਾਂ ਦੀ ਮਾਰ ਝੱਲ ਰਹੇ ਅਸੀਂ, ਸਾਡੇ ਜਿਹੜੇ ਪਿੰਡ ਆ ਬੰਨਾਂ ਤੋਂ ਅੰਦਰ ਆ, ਜਿਹੜੇ ਹੜ੍ਹਾਂ ਦੀ ਮਾਰ ਝੱਲ ਰਹੇ ਆ, ਮੈਂ ਇਹਨਾਂ ਵੱਲੋਂ ਇੱਕ ਬੇਨਤੀ ਤੁਹਾਡੇ ਚੈਨਲ ਦੇ ਰਾਹੀਂ ਕਰੂੰਗਾ ਕਿ ਇਹ ਜਿਹੜੀ ਮਾਰ ਸਾਨੂੰ ਪੈ ਰਹੀ ਆ, ਇਹ ਕੋਈ ਕੁਦਰਤੀ ਆਫਤ ਨਹੀਂ ਜੀ।
ਕਰਾਂਗੇ ਇਹ ਜਿਹੜੇ ਪਿੰਡ ਦੇ ਗਰੀਬ ਆ, ਇਹ ਆਪਾਂ ਨੂੰ ਬਹੁਤ ਸੇਵਾ ਆਉਂਦੀ ਹੈ, ਠੀਕ ਹੈ। ਅਸੀਂ ਇਹਨਾਂ ਨੂੰ ਡੀਜ਼ਲ ਦੀ ਲੋੜ ਹੈ, ਗਰੀਸ ਦੀ ਲੋੜ ਹੈ, ਦੇ ਠੀਕ ਹੈ। ਵਾਅਦਾ ਨਹੀਂ ਕਰਦਾ ਮੈਂ, ਕੋਸ਼ਿਸ਼ ਕਰਾਂਗਾ, ਠੀਕ ਹੈ ਜੀ।
ਇਹ ਜਾਣ ਬੁੱਝ ਕੇ ਸਰਕਾਰਾਂ ਜਿਹੜੀਆਂ ਸਾਨੂੰ ਮਾਰ ਕੇ ਸਾਡੇ ਸਿਵਿਆਂ 'ਤੇ ਰੋਟੀਆਂ ਸੇਕਦੀਆਂ ਵਾ ਅਤੇ ਮੋਟੀ ਕਮਾਈ ਕਰਦੀਆਂ ਜੀ ਇੱਥੋਂ, ਕਿਉਂਕਿ ਹਰ ਵਾਰੀ ਸੈਂਟਰ ਸਰਕਾਰ ਆ ਜਾਂ ਪੰਜਾਬ ਸਰਕਾਰ ਆ, ਉਹਨਾਂ ਕੋਲੇ ਕਰੋੜਾਂ ਰੁਪਈਆਂ ਦਾ ਫੰਡ ਹੁੰਦਾ ਵਾ ਨਦੀਆਂ, ਨਾਲੇ, ਖਾਲੇ ਜੋ ਵੀ ਆ ਦਰਿਆਵਾਂ ਨੂੰ ਸਾਫ਼ ਸਫਾਈ ਕਰਨ ਦਾ।
ਹੁਣ ਜਿੰਨੀ ਦੀ ਜਿੰਨੀ ਜਿੰਨੀ ਦੀ ਬੇਸਿਕ ਲੋੜ ਆ, ਪੂਰੀ ਕਰਵਾ ਦਿਓ। ਅਸੀਂ ਚੈਨਲ ਹੈ, ਅਸੀਂ ਕਿਸੇ ਤੋਂ ਪੈਸੇ ਲਏ ਨਹੀਂ ਚੈਨਲ ਨੇ ਆਪਣੇ ਪੈਸੇ ਨਾਲ ਲੋਕਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਦੇਖੋ, ਜਦੋਂ ਮੀਂਹ ਪੈ ਰਿਹਾ ਤੇ ਲੋਕਾਂ ਨੂੰ ਉਹਦੀ ਲੋੜ ਹੈ। ਹੁਣ ਕੋਈ ਵੀ ਨਹੀਂ ਹੈਗਾ ਇੱਥੇ,
ਹੁਣ ਜੇ ਵੇਖਿਆ ਜਾਵੇ ਤਾਂ ਸਾਡੀਆਂ ਜ਼ਮੀਨਾਂ ਦੇ ਨਾਲੋਂ ਜਿਹੜਾ ਦਰਿਆ ਉੱਚਾ ਜੀ, ਜਦੋਂ ਵੀ ਪਾਣੀ ਛੱਡਦੇ ਆ ਡੈਮਾਂ 'ਚੋਂ, ਸਿੱਧਾ ਸਾਡੀਆਂ ਜ਼ਮੀਨਾਂ 'ਚ ਆਉਂਦਾ ਜੀ, ਕਿਉਂਕਿ ਇਹ ਜ਼ਮੀਨਾਂ ਸਾਡੀਆਂ ਕੋਈ ਦਰਿਆ ਨਹੀਂ ਗਾ, ਇਹ ਸਾਡੀਆਂ ਮਾਲਕੀ ਜ਼ਮੀਨਾਂ ਵਾ।
ਬਹੁਤ ਘੱਟ ਹੈ। ਇੱਧਰ ਆ ਰਿਹਾ, ਇਹ ਸੜਕ ਤੇ ਆ ਰਿਹਾ, ਇੱਧਰ ਸਿੱਧਾ ਲੰਘ ਰਿਹਾ। ਹੁਣ ਟਰੈਕਟਰ ਲੰਘ ਜੇ ਅੱਗੇ।
ਅਸੀਂ ਪੈਸੇ ਪੈਸੇ ਤਾਰ ਕੇ ਲਈਆਂ ਵਾ ਅਤੇ ਸਾਡੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਜਿਹੜਾ ਦਰਿਆ ਛੱਡਿਆ ਜਾ ਰਿਹਾ ਜੀ। ਇਹਦੇ ਵਿੱਚੋਂ ਮੋਟੀ ਕਮਾਈ ਇਸ ਤਰ੍ਹਾਂ ਕਰਦੀਆਂ ਵਾ ਕਿ ਇੱਕ ਤਾਂ ਜਿਹੜਾ ਇਹਨਾਂ ਦੀ ਖਾਲ ਖਲਾਈ ਦਾ ਪੈਸਾ, ਉਹ ਜਿਹੜੇ ਲੀਡਰ ਆ ਜਾਂ ਅਫਸਰ ਨੇ ਵੱਡੇ, ਉਹਨਾਂ ਦੀਆਂ ਜੇਬਾਂ 'ਚ ਚਲੇ ਗਿਆ ਵਾ।
ਹੁਣ ਜਿਹੜੇ ਇਹ ਇਹ ਵੀ ਤਾਂ ਕਮਜ਼ੋਰ ਹੋਏ ਨਾ ਥੱਲੇ ਪਾਣੀ 'ਚ ਖੜੇ ਆ।
ਉਹ ਤੋਂ ਇਹ ਮੋਟੀ ਕਮਾਈ ਕਰਕੇ ਆਪਣੀਆਂ ਜਾਇਦਾਦਾਂ, ਕਾਰਾਂ, ਕੋਠੀਆਂ ਬਣਾਉਣਗੇ ਅਤੇ ਦੂਜੀ ਹੁਣ ਹੋਰ ਇੱਕ ਲੁੱਟ ਕਰਨਗੇ, ਜਿਹੜਾ ਇਹ ਮੁਆਵਜ਼ੇ ਦੇ ਨਾਂ 'ਤੇ ਸਾਡੇ ਨਾਂ 'ਤੇ ਪਤਾ ਨਹੀਂ ਕਿੰਨੇ ਦਵਾਈਆਂ ਦੇ ਬਿੱਲ ਪਾਏ ਹੋਣੇ ਆ, ਕਿੰਨੇ ਰਾਸ਼ਨ ਦੇ ਬਿੱਲ ਪਾਏ ਹੋਣੇ ਆ, ਕਿੰਨੇ ਸਾਡੀ ਫੀਡ ਦੇ ਬਿੱਲ ਪਾਏ ਹੋਣੇ ਆ, ਕਿੰਨੇ ਸਾਡੇ ਮਰੇ ਪਸ਼ੂਆਂ ਦੇ ਬਿੱਲ ਪਾਉਣਗੇ, ਸਾਨੂੰ ਘੱਟ ਦੇਣਾ ਵਾ।
ਜਿਵੇਂ ਆਹ ਨਾ ਆਹ ਰੋਡ ਦੇ ਕਿਨਾਰੇ ਵਾਲੇ ਰੁੱਖ ਜ਼ਰੂਰ ਲਗਾਓ।
ਇਹੋ ਜਿਹੀ ਜਿਹੜੀ ਇਹ ਮੋਟੀ ਕਮਾਈ ਕਰਨਗੀਆਂ ਸਰਕਾਰਾਂ 'ਚੋਂ ਮੋਟੀ ਕਮਾਈ ਕਰਨਗੀਆਂ ਔਰ ਲੀਡਰ ਮੋਟੀ ਕਮਾਈ ਕਰਨਗੇ। ਇਸ ਵਾਸਤੇ ਇਹ ਕੋਈ ਕੁਦਰਤੀ ਆਫਤ ਨਹੀਂ, ਇਹ ਜਾਣ ਬੁੱਝ ਕੇ ਸਾਨੂੰ ਮਾਰਦੇ ਆ, ਕਿਉਂ ਆਪਣੀ ਕਮਾਈ ਦਾ ਇਹਨਾਂ ਨੇ ਸਾਨੂੰ ਇੱਕ ਸਾਧਨ ਬਣਾਇਆ ਵਾ, ਸਾਨੂੰ ਇੱਕ ਸ਼ਿਕਾਰ ਬਣਾਇਆ ਵਾ। ਸ਼ਿਕਾਰ ਮਾਰ ਕੇ ਅਤੇ ਇਹ ਜਿਹੜੀਆਂ ਸਰਕਾਰਾਂ ਖਾਂਦੀਆਂ ਵਾ। ਅਤੇ ਮੈਂ ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੂੰਗਾ ਕਿ ਸਾਨੂੰ ਇਕੱਲਾ ਇਹ ਇਹੋ ਮਾਰ ਹੀ ਨਹੀਂ, ਸਾਨੂੰ ਜਿੱਥੇ ਫਸਲਾਂ ਦੀ ਮਾਰ ਆ, ਉੱਥੇ ਸਾਨੂੰ ਨਸਲਾਂ ਦੀ ਵੀ ਮਾਰ ਸਰਕਾਰ ਮਾਰ ਰਹੀ ਆ, ਕਿਉਂਕਿ ਜੇ ਸਾਡੇ ਪੜ੍ਹ ਲਿਖੇ ਬੱਚੇ ਪੜ੍ਹ ਲਿਖ ਗਏ ਅਤੇ ਇਹ ਸਰਕਾਰਾਂ ਤੋਂ ਕੁਝ ਨਾ ਕੁਝ ਆਪਣਾ ਹੱਕ ਮੰਗਣਗੇ। ਜਦੋਂ ਸਾਡੇ ਬੱਚੇ ਅਨਪੜ੍ਹ ਰਹਿਣਗੇ ਅਤੇ ਇਹ ਚੁੱਪ ਕਰਕੇ ਦਿਹਾੜੀ ਚੱਲ ਜਿਆ ਕਰਨਗੇ ਆਪਣਾ ਟਿਫਨ ਫੜ ਕੇ ਅਤੇ ਰਾਤ ਨੂੰ ਘਰੇ ਆ ਜਿਆ ਕਰਨਗੇ, ਇਹਨਾਂ ਨੂੰ ਹੱਕ ਮੰਗਣ ਦਾ ਪਤਾ ਹੀ ਨਹੀਂ ਲੱਗਣਾ। ਇਸ ਕਰਕੇ ਵੀ ਸਰਕਾਰ ਜਿਹੜੀਆਂ ਸਾਡੀ ਨਸਲ ਦਾ ਵੀ ਨੁਕਸਾਨ ਕਰ ਰਹੀ ਆ, ਕਿਉਂਕਿ ਦੋ ਦੋ ਮਹੀਨੇ ਸਕੂਲ ਸਾਡੇ ਬੰਦ ਹੋਇਆਂ ਨੂੰ ਹੋ ਗਏ ਆ, ਹੋਰ ਵੀ ਹੋ ਸਕਦਾ ਵੀ ਮਹੀਨਾ ਪਾਣੀ ਨਾ ਲਵੇ, ਉਹ ਵੀ ਸਾਡੇ ਜਿਹੜੇ ਆ ਸਕੂਲ ਬੰਦ ਰਹਿਣੇ ਆ।
ਜਦੋਂ ਸਾਡੇ ਬੱਚੇ ਪੜ੍ਹਨੇ ਨਹੀਂ, ਉਹ ਦੂਜਿਆਂ ਬੱਚਿਆਂ ਦੀ ਬਰਾਬਰ ਕਿੱਥੋਂ ਹੋਣਗੇ ਤੇ ਕਿੱਥੋਂ ਉਹ ਨੌਕਰੀਆਂ ਲੈਣਗੇ ਜੀ? ਤੇ ਮੈਂ ਆਪ ਜੀ ਦੇ ਚੈਨਲ ਰਾਹੀਂ ਸਰਕਾਰ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ
ਸਹੀ ਗੱਲ ਹੈ, ਬੱਚੇ ਦਾ ਘੱਟ
ਜਿਹੜੀਆਂ ਵੀ ਸਰਕਾਰਾਂ ਨੇ, ਬੜੀਆਂ ਬੜੀਆਂ ਜ਼ਾਲਮ ਸਰਕਾਰਾਂ ਜਿਹੜੀਆਂ ਵਾ ਸਾਡੀ ਸਿੱਖ ਕੌਮ 'ਤੇ ਚੜ੍ਹ ਕੇ ਆਈਆਂ ਵਾ ਅਤੇ ਆਖਰ ਨੂੰ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਤੇ ਇਹ ਸਰਕਾਰਾਂ ਜਿਹੜੀਆਂ ਸਾਡੇ 'ਤੇ ਜ਼ੁਲਮ ਕਰਦੀਆਂ, ਸਾਡੇ ਸਿਵਿਆਂ 'ਤੇ ਰੋਟੀਆਂ ਸੇਕਦੀਆਂ ਵਾ, ਇਹ ਇਹਨਾਂ ਕੰਮਾਂ ਤੋਂ ਬਾਜ ਆ ਜਾਣ, ਤੇ ਨਹੀਂ ਤੇ ਇਹਨਾਂ ਦਾ ਵੀ ਹਸ਼ਰ, ਜਿਹੜੇ ਜ਼ਾਲਮ ਆਏ ਸੀ ਤੇ ਉਹਨਾਂ ਨੂੰ ਮੂੰਹ ਦੀ ਖਾ ਕੇ ਜਾਣਾ ਪਿਆ, ਉਹਨਾਂ ਵਾਲਾ ਹੀ ਹਾਲ ਹੋਊਗਾ। ਤੇ ਹੋਰ ਮੈਂ ਇੱਕ ਹੋਰ ਵੀ ਗੱਲ ਕਰੂੰਗਾ ਕਿ ਜਿਸ ਤਰ੍ਹਾਂ ਸਾਡੇ ਬੱਚਿਆਂ ਨੂੰ ਪੜ੍ਹਾਈ ਤੋਂ ਵਾਂਝਾ ਰੱਖਿਆ ਜਾ ਰਿਹਾ, ਜਿਹੜੇ ਵੀ ਬੰਨਾਂ ਤੋਂ ਅੰਦਰ ਨੇ, ਚਾਹੇ ਉਹ ਕਿਸਾਨ ਆ, ਚਾਹੇ ਉਹ ਮਜ਼ਦੂਰ ਆ, ਚਾਹੇ ਉਹ ਜੱਟ ਪਰਿਵਾਰ ਆ, ਚਾਹੇ ਉਹ ਕਿਸੇ ਵੀ ਕੌਮ ਬਰਾਦਰੀ ਨਾਲ ਸੰਬੰਧ ਰੱਖਦਾ ਜੀ, ਉਹ ਸਾਰੇ ਹੀ ਦਿਹਾੜੀਦਾਰਾਂ ਵਰਗੇ ਹੋ ਗਏ ਆ ਜੀ।
ਤੁਸੀਂ ਮੈਨੂੰ ਥੋੜ੍ਹੇ ਅੰਦਾਜ਼ੇ ਜਿਹਾ ਕੱਢ ਕੇ ਦੱਸੋ, ਠੀਕ ਹੈ? ਪੰਜਾਹ ਬੱਚੇ ਹੈ।
ਸਾਨੂੰ ਮਾਰਾਂ ਹੀ ਇੰਨੀਆਂ ਪਈਆਂ ਵਾ ਕਿ ਕਦੇ ਸਾਨੂੰ ਬਾਰਡਰ ਦੀ ਮਾਰ ਪੈ ਗਈ, ਉੱਧਰੋਂ ਸਾਨੂੰ ਜਦੋਂ ਲੜਾਈ ਝਗੜਾ ਹੁੰਦਾ ਵਾ, ਉੱਧਰੋਂ ਸਾਨੂੰ ਜਿਹੜੀਆਂ ਫੌਜਾਂ ਇੱਥੋਂ ਉਠਾ ਦਿੰਦੀਆਂ ਵਾ, ਉਹ ਉਹ ਸਾਨੂੰ ਮਾਰ ਪੈ ਜਾਂਦੀ ਆ।
ਇਹ ਤੁਹਾਡਾ ਸੌ ਸੌ ਇੱਕ ਸੌ ਅੱਸੀ ਘਰ ਹੈ।
ਉਸ ਤੋਂ ਬਾਅਦ ਸਾਨੂੰ ਹੜ੍ਹਾਂ ਦੀ ਮਾਰ ਪੈ ਜਾਂਦੀ ਆ ਤੇ ਸਾਡੀ ਸਰਕਾਰ ਕੋਈ ਵੀ ਬਾਂਹ ਨਹੀਂ ਫੜਦੀ। ਤੇ ਸਾਡੀ ਬੇਨਤੀ ਆ ਕਿ ਸਰਕਾਰਾਂ ਜਿਹੜੀਆਂ ਵਾ, ਸਾਡਾ ਬਾਰਡਰ ਪੱਟੀ ਏਰੀਆ ਜਿੰਨਾ ਵਾ ਜਾਂ ਬੰਨਾਂ ਤੋਂ ਅੰਦਰ ਜਿੰਨਾ ਏਰੀਆ, ਹੜ੍ਹ ਪ੍ਰਭਾਵਿਤ ਏਰੀਆ, ਇਹਨਾਂ ਨੂੰ ਘੱਟ ਐਜੂਕੇਸ਼ਨ 'ਤੇ ਜਿਹੜੀਆਂ ਨੌਕਰੀਆਂ ਦਿੱਤੀਆਂ ਜਾਣ, ਕਿਉਂਕਿ ਇਹਨਾਂ ਦਾ ਕੋਈ ਰਾਖਵਾਂਕਰਨ ਰੱਖਿਆ ਜਾਵੇ ਕਿ ਆਪਣਾ ਕੋਈ ਮਾੜਾ ਮੋਟਾ ਇਹ ਰੋਟੀ ਦਾ ਸਾਧਨ ਚਲਾ ਸਕਣ, ਤਾਂ ਕਿ ਅਸੀਂ ਮਾੜੇ ਮੋਟੇ ਸਹਿਕਦੇ ਰਹਿ ਸਕੀਏ।
ਦੋ ਦੋ ਕਾਪੀਆਂ ਲੈਣੀਆਂ ਤੇ ਦੋ ਦੋ ਪੈਨ। ਚਾਲੀ
ਸਾਡੀਆਂ ਫਸਲਾਂ ਜਿਹੜੀਆਂ ਬਰਬਾਦ ਹੋ ਗਈਆਂ, ਸਾਡੀਆਂ ਜ਼ਮੀਨਾਂ ਬਰਬਾਦ ਹੋ ਗਈਆਂ, ਸਾਡਾ ਮਾਲ ਪਸ਼ੂ ਜਿਹੜਾ ਬਰਬਾਦ ਹੋ ਗਿਆ, ਸਾਡੇ ਕੋਠੇ ਜਿਹੜੇ ਢਹਿ ਗਏ ਆ, ਜਿਹੜੇ ਅੱਜ ਬਚੇ ਆ ਮਾੜੇ ਮੋਟੇ ਦੀਦੇ ਆ, ਇਹ ਜਿੱਦਣ ਧੁੱਪ ਖੜਕੀ ਥੋੜ੍ਹੀ ਜਿਹੀ, ਉਸੇ ਦਿਨ ਹੀ ਇਹ ਪਤਾ ਨਹੀਂ ਇਹਨੇ ਇਹਨਾਂ ਪਾਟੇ ਹੋਏ ਕੋਠਿਆਂ ਨੇ ਕਿੰਨੇ ਪਰਿਵਾਰ ਲੈ ਕੇ ਬਹਿ ਜਾਣੇ ਆ ਜੀ।
ਉਹ ਲੈ ਨਾ ਚਾਹੀਏ। ਇਹ ਸਾਂਝੀ ਇਹਦੇ ਸੌ ਰੁਪਏ ਸੈਪਰੇਟ ਹੀ
ਤੇ ਮੈਂ ਆਪ ਜੀ ਦੇ ਚੈਨਲ ਰਾਹੀਂ ਇਹੋ ਬੇਨਤੀ ਕਰੂੰਗਾ ਕਿ ਸਰਕਾਰਾਂ ਜਿਹੜੀਆਂ ਇਹਨਾਂ ਗਰੀਬਾਂ ਲਈ ਧਿਆਨ ਕਰਨ।
ਹਾਂ, ਇਹਨਾਂ ਨੂੰ ਜ਼ਿਆਦਾ ਪਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।